ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਕੀ ਸਾਨੂੰ ਸੁੱਖਣਾ ਸੁੱਖ ਕੇ ਪਾਠ ਕਰਨੇ ਚਾਹੀਦੇ ਆ ਜਾਂ ਨਹੀਂ, ਜਾਂ ਫਿਰ ਸੁੱਖਣਾ ਸੁੱਖ ਕੇ ਕੀਤੇ ਹੋਏ ਪਾਠ ਦਾ ਫਲ ਸਾਨੂੰ ਮਿਲਦਾ ਹੈ ਜਾਂ ਫਿਰ ਨਹੀਂ। ਇਸ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਹੈ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਸੰਗਤ ਜੀ, ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਕਈ ਵਾਰ ਬਹੁਤ ਜ਼ਰੂਰੀ ਗੱਲ ਵਿੱਚੋਂ ਅਸੀਂ ਮਿਸ ਕਰ ਜਾਂਦੇ ਆ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਤੇ ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਇੱਕ ਭੈਣ ਦੀ ਆਪ ਬੀਤੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਉਹਨਾਂ ਨੇ ਦੱਸਿਆ ਵੀ ਕਹਿੰਦੇ ਜਦੋਂ ਮੈਂ ਆਪਣੇ ਮਨ ਦੀ ਕਿਸੇ ਇੱਛਾ ਨੂੰ ਮੁੱਖ ਰੱਖਦਿਆਂ ਹੋਇਆਂ ਸੁੱਖਣਾ ਸੁੱਖ ਕੇ ਆਪਣੇ ਘਰ ਦੇ ਵਿੱਚ ਪਾਠ ਕਰਨੇ ਆਰੰਭ ਕੀਤੇ, ਤਾਂ ਫਿਰ ਮੇਰੇ ਨਾਲ ਅੱਗੇ ਕੀ ਕੀ ਹੋਇਆ। ਉਹ ਭੈਣ ਜੀ ਕਹਿੰਦੇ ਨੇ ਵੀ ਮੈਨੂੰ ਜਿੱਥੋਂ ਵੀ ਜਾਣਕਾਰੀ ਮਿਲੀ, ਮੈਂ ਕੋਈ ਵੀਡੀਓ ਦੇਖੀ ਜਾਂ ਕਿਸੇ ਗੁਰਮੁਖ ਪਿਆਰੇ ਨੇ ਜਿਸ ਤਰ੍ਹਾਂ ਦੱਸਿਆ ਕਿ ਜੇਕਰ ਤੁਸੀਂ ਇਸ ਵਿਧੀ ਦੇ ਨਾਲ ਲਗਾਤਾਰ 21 ਦਿਨ ਤੱਕ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰ ਲਓ ਤਾਂ ਵਾਹਿਗੁਰੂ ਜੀ ਤੋਂ ਜੋ ਮੰਗੋ ਮਿਲ ਜਾਂਦਾ ਹੈ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੰਦੇ ਨੇ। ਤਾਂ ਕਹਿੰਦੇ ਉਹ ਭੈਣ ਜੀ ਕਹਿੰਦੇ ਵੀ ਮੇਰੇ ਮਨ ਦੀ ਜੋ ਵੀ ਇੱਛਾ ਸੀ ਨਾ, ਉਹਨੂੰ ਲੈ ਕੇ ਮੇਰੇ ਮਨ ਦੇ ਵਿੱਚ ਆ ਗਿਆ ਕਿ ਕਿਉਂ ਨਾ ਮੈਂ ਵੀ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਆਰੰਭ ਕਰਾਂ। ਦੂਜੀ ਗੱਲ ਇਹ ਕਿ ਜਦੋਂ ਮੈਂ ਉਹਨਾਂ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰੇ ਮਨ ਦੇ ਵਿੱਚ ਇਹ ਵਿਸ਼ਵਾਸ ਹੋ ਗਿਆ ਵੀ ਬਸ ਇਸੇ ਬਾਣੀ ਨੇ ਹੀ ਹੁਣ ਮੇਰੀ ਜ਼ਿੰਦਗੀ ਦੇ ਦੁੱਖ ਦੂਰ ਕਰਨੇ ਆ। ਕਹਿੰਦੇ ਬੜਾ ਭਰੋਸਾ ਜਿਹਾ ਬਣ ਗਿਆ। ਕਹਿੰਦੇ ਮੈਂ ਅਗਲੇ ਹੀ ਦਿਨ ਤੋਂ ਜਿਵੇਂ ਮੈਨੂੰ ਸਮਝਾਇਆ ਸੀ, ਮੈਂ ਉਸੇ ਤਰ੍ਹਾਂ ਆਪਣੇ ਘਰ ਦੇ ਵਿੱਚ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਕੇਸੀ ਇਸ਼ਨਾਨ ਕੀਤਾ। ਕੇਸੀ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਕਿਉਂਕਿ ਜਾਣਕਾਰੀ ਦੇ ਅਨੁਸਾਰ ਪਹਿਲੇ ਅਤੇ 21ਵੇਂ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਜ਼ਰੂਰੀ ਸੀ। ਕਹਿੰਦੇ ਮੈਂ ਪਰਿਵਾਰ ਦੇ ਮੁਤਾਬਕ ਦੇਸੀ ਘਿਓ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ। ਜਿੱਥੇ ਮੈਂ ਬੈਠ ਕੇ ਬਾਣੀ ਪੜ੍ਹਨੀ ਸੀ, ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਰੱਖ ਲਈ। ਕਹਿੰਦੇ ਕੋਲ ਹੀ ਇੱਕ ਪਾਣੀ ਦਾ ਗਲਾਸ ਭਰ ਕੇ ਰੱਖ ਲਿਆ ਅਤੇ ਭੁੰਜੇ ਜ਼ਮੀਨ ਤੇ ਸੁੱਚਾ ਕੱਪੜਾ ਵਿਛਾ ਕੇ ਅਰਦਾਸ ਬੇਨਤੀ ਕਰਕੇ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਅਰਦਾਸ ਬੇਨਤੀ ਦੇ ਵਿੱਚ ਜੋ ਵੀ ਮੇਰੇ ਮਨ ਦੀ ਇੱਛਾ ਸੀ, ਉਹ ਮੈਂ ਗੁਰੂ ਸਾਹਿਬ ਜੀ ਦੇ ਅੱਗੇ ਰੱਖੀ। ਅਤੇ ਕਹਿੰਦੇ ਮੈਨੂੰ ਜਿਸ ਤਰ੍ਹਾਂ ਸਮਝਾਇਆ ਸੀ ਕਿ ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਹੈ, japji sahib ਜੀ ਦੀ ਬਾਣੀ ਦਾ ਪਾਠ ਕਰਕੇ ਫਿਰ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਹੈ। ਕਹਿੰਦੇ ਹੁਣ ਲਗਾਤਾਰ ਮੈਂ ਇਹ ਦੋਵੇਂ ਬਾਣੀਆਂ ਦੇ ਪਾਠ ਆਪਣੇ ਘਰ ਦੇ ਵਿੱਚ ਕਰਨੇ ਸ਼ੁਰੂ ਕਰ ਦਿੱਤੇ। ਕਹਿੰਦੇ ਪੰਜਵੇਂ ਸੱਤਵੇਂ ਦਿਨ ਮੇਰਾ ਸਰੀਰ ਥੋੜਾ ਜਿਹਾ ਮੈਨੂੰ ਬਿਮਾਰ ਵੀ ਲੱਗਿਆ, ਪਰ ਮੈਂ ਬਾਣੀ ਪੜ੍ਹਨੀ ਨਹੀਂ ਛੱਡੀ। ਉਸੇ ਤਰ੍ਹਾਂ ਪੂਰੇ ਭਰੋਸੇ ਦੇ ਨਾਲ ਘਰ ਵਿੱਚ ਗੁਰਬਾਣੀ ਦਾ ਪਾਠ ਕਰਦੀ ਰਹੀ। ਕਹਿੰਦੇ ਅਜੇ 19 ਦਿਨ ਹੋਏ ਸੀ ਮੈਨੂੰ ਪਾਠ ਕਰਦੀ ਨੂੰ, ਤੇ 19ਵੇਂ ਦਿਨ ਹੀ ਮੇਰੇ ਮਨ ਦੀ ਉਹ ਇੱਛਾ, ਉਹ ਅਰਦਾਸ ਪੂਰੀ ਹੋ ਗਈ। ਕਹਿੰਦੇ ਮੈਂ ਬਹੁਤ ਖੁਸ਼ ਹੋਈ। 21ਵੇਂ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਹੁਤ ਧੰਨਵਾਦ ਕੀਤਾ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਮੇਰੇ ਮਨ ਦੀ ਇੱਛਾ ਪੂਰੀ ਕਰ ਦਿੱਤੀ। ਕਹਿੰਦੇ ਅਰਦਾਸ ਬੇਨਤੀ ਕਰਦਿਆਂ ਕਰਦਿਆਂ ਹੀ ਮਨ ਦੇ ਵਿੱਚ ਫੁਰਨਾ ਬਣ ਗਿਆ ਵੀ ਕਿਉਂ ਨਾ ਹੁਣ ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਲਈ ਪਾਠ ਕਰਾਂ। ਕਹਿੰਦੇ ਅਰਦਾਸ ਦੇ ਵਿੱਚ ਹੀ ਕਹਿ ਦਿੱਤਾ ਕਿ ਹੁਣ ਮਹਾਰਾਜ ਸੱਚਿਆ ਪਾਤਸ਼ਾਹ, ਅਗਲੇ 21 ਦਿਨ ਤੱਕ ਮੈਂ ਆਪ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਇਹ ਬਾਣੀ ਦਾ ਪਾਠ ਕਰਾਂਗੀ। ਕਹਿੰਦੇ ਹੁਣ ਲਗਾਤਾਰ 42 ਦਿਨ ਤੱਕ ਰੋਜ਼ਾਨਾ ਘਰ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਮੈਂ ਕਰਦੀ ਰਹੀ। ਉਹ ਭੈਣ ਜੀ ਕਹਿੰਦੇ ਵੀ ਪਹਿਲੇ 21 ਦਿਨ ਤਾਂ ਮੈਂ ਮਨ ਦੀ ਇੱਛਾ ਦੀ ਪੂਰਤੀ ਦੇ ਲਈ ਪਾਠ ਕੀਤੇ ਤੇ ਅਗਲੇ 21 ਦਿਨ ਜੋ ਇੱਛਾ ਪੂਰੀ ਹੋਈ ਸੀ ਉਹਦੇ ਸ਼ੁਕਰਾਨੇ ਦੇ ਲਈ ਪਾਠ ਕੀਤੇ। ਪਰ ਕਹਿੰਦੇ ਹੁਣ ਜਦੋਂ ਸ਼ੁਕਰਾਨੇ ਦੇ ਪਾਠਾਂ ਦੇ ਭੋਗ ਪਾਏ ਤਾਂ ਉਸ ਤੋਂ ਬਾਅਦ ਮੈਂ ਬਾਣੀ ਪੜ੍ਹਨੀ ਬੰਦ ਕਰ ਦਿੱਤੀ। ਕਹਿੰਦੇ ਜਿਵੇਂ ਹੀ ਮੈਂ ਘਰ ਵਿੱਚ ਬਾਣੀ ਦਾ ਪਾਠ ਕਰਨਾ ਬੰਦ ਕੀਤਾ ਤਾਂ ਮੇਰਾ ਮਨ ਬੇਚੈਨ ਰਹਿਣ ਲੱਗਾ, ਅੰਦਰੋਂ ਇੱਕ ਖੋਹ ਜਿਹੀ ਪਿਆ ਕਰਨੀ। ਕਹਿੰਦੇ ਕਿਤੇ ਨਾ ਕਿਤੇ ਮੈਨੂੰ ਪਤਾ ਵੀ ਲੱਗ ਰਿਹਾ ਸੀ ਕਿ ਮੇਰੇ ਮਨ ਦੀ ਉਦਾਸੀ, ਮੇਰੇ ਮਨ ਦੀ ਬੇਚੈਨੀ ਦਾ ਕਾਰਨ ਕੀ ਆ। ਕਹਿੰਦੇ ਮੈਂ ਇਸ ਗੱਲ ਨੂੰ ਸਮਝਦੀ ਸੀ ਕਿ ਮੈਂ ਜਿਸ ਦਿਨ ਤੋਂ ਪਾਠ ਕਰਨਾ ਬੰਦ ਕਰ ਦਿੱਤਾ ਏ, ਉਸੇ ਦਿਨ ਤੋਂ ਹੀ ਮੇਰੇ ਨਾਲ ਇੰਜ ਹੋਣ ਲੱਗਾ ਏ। ਜੇ ਮੈਂ ਪਾਠ ਕਰਨਾ ਸ਼ੁਰੂ ਕਰ ਦਵਾਂ ਤਾਂ ਮੇਰੇ ਮਨ ਦੀ ਬੇਚੈਨੀ, ਇਹ ਦੁੱਖ ਤਕਲੀਫ ਦੂਰ ਹੋ ਜਾਵੇਗੀ। ਪਰ ਕਹਿੰਦੇ ਮੈਂ ਜਦੋਂ ਹੀ ਪਾਠ ਕਰਨ ਬਾਰੇ ਸੋਚਦੀ ਤਾਂ ਕੋਈ ਨਾ ਕੋਈ ਅੜਚਣ ਪੈ ਜਾਂਦੀ, ਕੋਈ ਨਾ ਕੋਈ ਕੰਮ ਯਾਦ ਆ ਜਾਂਦਾ। ਸੰਗਤ ਜੀ, ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਆਪ ਜੀ ਦੇ ਨਾਲ ਗੱਲ ਕੀਤੀ ਸੀ ਨਾ ਕਿ ਜਦੋਂ ਕੋਈ ਵੀ ਇਨਸਾਨ ਚੰਗੇ ਪਾਸੇ ਲੱਗਣ ਲੱਗਦਾ ਏ ਤਾਂ ਇੱਕ ਵਾਰ ਕਲਯੁਗ ਆਪਣਾ ਪੂਰਾ ਜ਼ੋਰ ਵਿਖਾਉਂਦਾ ਹੈ, ਪੂਰਾ ਜ਼ੋਰ ਲਾ ਕੇ ਉਸ ਬੰਦੇ ਨੂੰ ਚੰਗੇ ਪਾਸੇ ਲੱਗਣ ਤੋਂ ਰੋਕਦਾ ਏ। ਕਲਯੁਗ ਕਈ ਤਰੀਕਿਆਂ ਦੇ ਨਾਲ, ਕਈ ਰੂਪਾਂ ਦੇ ਰਾਹੀਂ ਉਸ ਬੰਦੇ ਦੇ ਰਾਹ ਦੀ ਰੁਕਾਵਟ ਬਣਦਾ ਹੈ, ਉਹਨੂੰ ਗੁਰੂ ਚਰਨਾਂ ਤੋਂ ਦੂਰ ਕਰਦਾ ਹੈ। ਬਸ ਉਸੇ ਹੀ ਤਰ੍ਹਾਂ ਉਹ ਭੈਣ ਜੀ ਕਹਿੰਦੇ ਵੀ ਕਲਯੁਗ ਨੇ ਐਸਾ ਪ੍ਰਭਾਵ ਪਾਇਆ ਕਿ ਮੈਂ ਗੁਰਬਾਣੀ ਦਾ ਪਾਠ ਕਰ ਹੀ ਨਹੀਂ ਸੀ ਪਾਉਂਦੀ। ਪਰ ਕਹਿੰਦੇ ਹੁਣ ਮਨ ਦੇ ਵਿੱਚ ਜਾਗ ਤਾਂ ਲੱਗ ਚੁੱਕੀ ਸੀ ਨਾ। ਕਹਿੰਦੇ ਮਨ ਹਰ ਵੇਲੇ ਬੇਚੈਨ ਰਹਿੰਦਾ, ਉਦਾਸ ਰਹਿੰਦਾ। ਅੰਦਰੋਂ ਅੰਦਰੀ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨ ਲੱਗੀ ਕਿ ਮਹਾਰਾਜ ਸੱਚਿਆ ਪਾਤਸ਼ਾਹ, ਇਹ ਮੇਰੇ ਨਾਲ ਕੀ ਹੋ ਰਿਹਾ ਹੈ? ਤਾਂ ਆਪਦੀ ਦੁੱਖ ਤਕਲੀਫ ਦੀ ਦਵਾ ਦਾ ਵੀ ਪਤਾ ਹੈ, ਫਿਰ ਇਹ ਦਵਾ ਮੈਨੂੰ ਮਿਲ ਕਿਉਂ ਨਹੀਂ ਰਹੀ? ਭਾਵ ਕਿ ਮੈਂ ਬਾਣੀ ਦਾ ਪਾਠ ਕਿਉਂ ਨਹੀਂ ਕਰ ਪਾ ਰਹੀ? ਮੇਰੇ ਤੋਂ ਕੀ ਗਲਤੀ, ਕੀ ਗੁਨਾਹ ਹੋ ਗਿਆ ਹੈ? ਕਹਿੰਦੇ ਜਦੋਂ ਏਦਾਂ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹੋਣ ਲੱਗੀਆਂ ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਇਹ ਗੱਲਾਂ ਸਮਝਾਉਂਦੇ ਨੇ ਕਿ ਜਦੋਂ ਸਾਡੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਪ੍ਰੇਮ ਪਿਆਰ ਪੈਦਾ ਹੋ ਜਾਵੇ ਨਾ, ਸਾਡੇ ਨਾਲੋਂ ਕਿਤੇ ਜ਼ਿਆਦਾ ਖਿੱਚ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਪੈਂਦੀ ਆ, ਸਾਡੇ ਗੁਰੂ ਨੂੰ ਪੈਂਦੀ ਆ। ਉਹ ਆਪੇ ਹੀ ਕੋਈ ਨਾ ਕੋਈ ਵਿਧ, ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਆ। ਕਹਿੰਦੇ ਇਸੇ ਤਰ੍ਹਾਂ ਹੀ ਨਾ ਉਹ ਬੀਬੀ ਕਹਿੰਦੇ ਵੀ ਸਾਨੂੰ ਨਾਨਕਸਰ ਕਲੇਰਾਂ ਜਾਣ ਦਾ ਮੌਕਾ ਮਿਲਿਆ। ਕਹਿੰਦੇ ਉਸ ਸਾਈਡ ਸਾਡੇ ਰਿਸ਼ਤੇਦਾਰ ਸਨ ਤੇ ਰਿਸ਼ਤੇਦਾਰ ਨਾਨਕਸਰ ਕਲੇਰਾਂ ਜਾਂਦੇ ਸਨ। ਕਹਿੰਦੇ ਅਸੀਂ ਵੀ ਉਹਨਾਂ ਦੇ ਨਾਲ ਗਏ। ਨਾਨਕਸਰ ਕਲੇਰਾਂ ਬਾਰੇ ਤੁਹਾਨੂੰ ਸਭ ਨੂੰ ਪਤਾ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਸਥਾਨ, ਭਗਤੀ ਦਾ ਘਰ। ਕਹਿੰਦੇ ਵੀ ਜਦੋਂ ਅਸੀਂ ਪੂਰਾ ਪਰਿਵਾਰ ਨਾਨਕਸਰ ਕਲੇਰਾਂ ਗਏ, ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਿਆ, ਦਰਸ਼ਨ ਕੀਤੇ, ਤਾਂ ਕਹਿੰਦੇ ਜਦੋਂ ਸੱਚਖੰਡ ਜਾਣ ਦੀ ਵਾਰੀ ਆਈ ਤਾਂ ਸੱਚਖੰਡ ਜਾਣ ਵਾਲਿਆਂ ਵਾਸਤੇ ਨਾ ਇੱਕ ਨੇਮ ਦਿੱਤਾ ਜਾਂਦਾ ਹੈ। ਉਹ 40 ਦਿਨ ਦਾ ਨੇਮ ਹੁੰਦਾ ਹੈ। ਇਹਦੇ ਮੁਤਾਬਕ 2.5 ਘੰਟੇ ਸਾਨੂੰ ਪੂਰੇ ਦਿਨ ਦੇ ਵਿੱਚ ਕੱਢਣੇ ਹੀ ਪੈਣਗੇ। ਜਾਂ ਤਾਂ 2 ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰ ਲਓ ਜਾਂ 10 ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰ ਲਓ। ਜਿਹੜਾ ਬੰਦਾ ਪਾਠ ਨਹੀਂ ਕਰ ਪਾਉਂਦਾ ਉਹ ਗੁਰੂ ਮੰਤਰ, ਮੂਲ ਮੰਤਰ ਜਾਪ ਕਰ ਸਕਦਾ ਹੈ, ਪਰ ਜਿਵੇਂ ਤਿਵੇਂ 2.5 ਘੰਟੇ ਦਾ ਨੇਮ ਮਿਲਦਾ ਹੈ ਪੂਰੇ ਦਿਨ ਦਾ। ਉਹ ਭੈਣ ਜੀ ਕਹਿੰਦੇ ਵੀ ਜਦੋਂ ਇਹ ਨੇਮ ਬਾਰੇ ਸੁਣਿਆ ਤਾਂ ਇੱਕ ਵਾਰੀ ਤਾਂ ਮਨ ਹਿੱਲ ਗਿਆ ਵੀ ਮੇਰੇ ਲਈ ਤਾਂ ਹੁਣ 10-15 ਮਿੰਟ ਬੈਠਣਾ ਬੜਾ ਔਖਾ ਹੈ ਤੇ ਮੈਂ ਕਿੱਥੋਂ 2 ਪਾਠ ਸੁਖਮਨੀ ਸਾਹਿਬ ਜੀ ਦੇ ਕਰ ਲੂੰਗੀ, ਹਰ ਰੋਜ਼ 2.5 ਘੰਟੇ ਕਿਵੇਂ ਬੈਠਾਂਗੇ। ਪਰ ਕਹਿੰਦੇ ਹੁਣ ਸੱਚਖੰਡ ਦਰਸ਼ਨ ਕਰਨ ਦੀ ਵੀ ਇੱਛਾ ਸੀ। ਤਾਂ ਬੀਬੀ ਜੀ ਕਹਿੰਦੇ ਵੀ ਮੈਂ ਸੱਚਖੰਡ ਦੇ ਬਾਹਰ ਖੜ ਕੇ ਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਜਾਣੀ ਜਾਣ ਹੋ, ਮੈਂ ਬਾਣੀ ਪੜ੍ਹਨਾ ਚਾਹੁੰਦੀ ਹਾਂ, ਪਰ ਪਤਾ ਨਹੀਂ ਕੀ ਗੱਲ ਬਹੁਤ ਰੁਕਾਵਟਾਂ ਪੈਂਦੀਆਂ ਨੇ। ਬਾਬਾ ਜੀ, ਮੈਂ ਇੱਥੇ ਸੱਚਖੰਡ ਦੇ ਵਿੱਚ ਦਰਸ਼ਨ ਕਰਨਾ ਚਾਹੁੰਦੀ ਹਾਂ ਤੇ ਜੋ ਇਹ ਨੇਮ ਆ ਮੈਨੂੰ ਪਤਾ ਹੈ ਮੇਰੇ ਤੋਂ 2-2.5 ਘੰਟੇ ਨਹੀਂ ਬੈਠਿਆ ਜਾਣਾ, ਪਰ ਬਾਬਾ ਜੀ ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦੀ ਹਾਂ ਵੀ ਇਹ ਜਿੰਨਾ ਨੇਮ ਹੈ ਨਾ, ਜਿੰਨੇ ਦਿਨਾਂ ਦੇ ਵਿੱਚ ਵੀ ਮੇਰੇ ਤੋਂ ਪੂਰਾ ਹੋਇਆ ਮੈਂ ਜ਼ਰੂਰ ਕਰਾਂਗੀ। ਜੇ 2 ਪਾਠ ਦਿਨ ਦੇ ਵਿੱਚ ਨਹੀਂ ਕਰ ਪਾਉਂਦੀ ਤਾਂ ਇੱਕ ਪਾਠ ਜ਼ਰੂਰ ਸੁਖਮਨੀ ਸਾਹਿਬ ਜੀ ਦਾ ਰੋਜ਼ ਕਰਿਆ ਕਰਾਂਗੀ। ਬਾਬਾ ਜੀ ਕਿਰਪਾ ਕਰਿਓ, ਤੁਸੀਂ ਨਾਰਾਜ਼ ਨਾ ਹੋਵੋ, ਮੈਂ ਨੇਮ ਪੂਰਾ ਕਰ ਲਵਾਂਗੀ ਜਿਵੇਂ ਤਿਵੇਂ ਮਰਜ਼ੀ, ਭਾਵੇਂ ਮੈਨੂੰ ਦਿਨ ਵੱਧ ਲੱਗ ਜਾਣ। ਕਹਿੰਦੇ ਇਸ ਤਰ੍ਹਾਂ ਨਾ ਆਪਦੀ ਮਰਜ਼ੀ ਦੀ ਅਰਦਾਸ ਬੇਨਤੀ ਕਰਕੇ ਸੱਚਖੰਡ ਦਰਸ਼ਨ ਕਰ ਲਏ। ਹੁਣ ਜਦੋਂ ਕਹਿੰਦੇ ਉੱਥੋਂ ਆਪਣੇ ਘਰ ਆਏ ਤਾਂ ਹੁਣ ਮਨ ਦੇ ਉੱਤੇ ਇੱਕ ਟੈਨਸ਼ਨ ਸੀ ਕਿ ਜੋ ਨੇਮ ਲੈ ਕੇ ਆਂਦਾ ਜਿਵੇਂ ਤਿਵੇਂ ਉਹ ਪੂਰਾ ਕਰਨਾ ਹੈ। ਕਹਿੰਦੇ ਹੁਣ ਹਰ ਰੋਜ਼ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਕਰਨਾ ਪੈਣਾ ਸੀ, ਬਾਬਾ ਜੀ ਨਾਲ ਵਾਅਦਾ ਕੀਤਾ ਸੀ। ਸੋ ਕਹਿੰਦੇ ਬੜਾ ਔਖਾ ਪਾਠ ਕਰਨਾ, ਸਰੀਰ ਨੂੰ ਥਕਾਵਟ, ਕੰਮਾਂ ਕਾਰਾਂ ਦੀ ਚਿੰਤਾ, ਇਹਦੇ ਵਿੱਚ ਇੱਕ ਪਾਠ ਕਰ ਹੀ ਲੈਣਾ। ਕਹਿੰਦੇ ਇਦਾਂ ਹੀ 10-15 ਦਿਨਾਂ ਬਾਅਦ ਮਨ ਦੇ ਵਿੱਚ ਇਹ ਵਿਚਾਰ ਆਉਣ ਲੱਗਾ ਵੀ ਨਹੀਂ ਮਨਾ, ਇਹ ਤਾਂ ਗੱਲ ਗਲਤ ਆ। ਨੇਮ ਤਾਂ ਤੈਨੂੰ 2.5 ਘੰਟੇ ਦਾ ਮਿਲਿਆ ਹੈ, 2 ਪਾਠ ਕਰੇ ਤਾਂ ਤੇਰਾ 40 ਦਿਨ ਦੇ ਵਿੱਚ ਨੇਮ ਪੂਰਾ ਹੋਵੇਗਾ, ਇਸ ਕਰਕੇ ਤੂੰ 2 ਪਾਠ ਹੀ ਕਰਿਆ ਕਰ। ਕਹਿੰਦੇ ਬਸ ਮਾਲਕ ਦੀ ਐਸੀ ਕਿਰਪਾ ਹੋਈ ਕਿ ਜਿੱਥੇ ਇੱਕ ਪਾਠ ਨਹੀਂ ਸੀ ਰੋਜ਼ਾਨਾ ਹੁੰਦਾ, ਉੱਥੇ 2 ਪਾਠ ਹੋਣ ਲੱਗ ਗਿਆ। ਕਹਿੰਦੇ ਗੁਰੂ ਸਾਹਿਬ ਜੀ ਨੇ ਸਿਰ ਤੋਂ ਮਿਹਰ ਭਰਿਆ ਹੱਥ ਰੱਖ ਕੇ 2 ਪਾਠਾਂ ਦੀ ਸੇਵਾ ਲੈਣੀ ਸ਼ੁਰੂ ਕਰ ਦਿੱਤੀ। ਤੇ ਕਹਿੰਦੇ ਉਹ 40 ਦਿਨ ਭਾਵੇਂ ਮੈਂ ਔਖੇ ਸੌਖੇ 2 ਪਾਠ ਦੀ ਸੇਵਾ ਕੀਤੀ, ਪਰ ਉਹ ਦਿਨ ਜਾਵੇ ਅੱਜ ਦਾ ਆਵੇ, ਗੁਰੂ ਸਾਹਿਬ ਜੀ ਦੀ ਐਸੀ ਕਿਰਪਾ ਹੋਈ ਕਿ ਹੁਣ ਕਦੇ ਕੋਈ ਐਸਾ ਦਿਨ ਨਹੀਂ ਜ਼ਿੰਦਗੀ ਦੇ ਵਿੱਚ ਆਇਆ ਜਿਹੜਾ ਬਾਣੀ ਤੋਂ ਬਿਨਾਂ ਹੋਵੇ। ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਭਜਨ ਬੰਦਗੀ ਦੀ ਸੇਵਾ ਲੈਂਦੇ ਨੇ, ਗੁਰਬਾਣੀ ਦਾ ਪਾਠ ਕਰਵਾਉਂਦੇ ਨੇ, ਮਤਲਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਦੇ। ਤੇ ਸੰਗਤ ਜੀ, ਭੈਣ ਦੀ ਆਪ ਬੀਤੀ ਸੁਣ ਕੇ ਦੋ ਗੱਲਾਂ ਮਨ ਦੇ ਵਿੱਚ ਆਉਂਦੀਆਂ ਨੇ। ਪਹਿਲੀ ਗੱਲ ਇਹ ਕਿ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨਾ ਵੀ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਵੀ ਕੋਈ ਆਪਦੀ ਮਰਜ਼ੀ ਨਾਲ ਨਹੀਂ ਲੈ ਸਕਦਾ, ਤੇ ਜਿਨ੍ਹਾਂ ਤੋਂ ਆਪਦਾ ਨਾਮ ਉਹਨੇ ਜਪਾਉਣਾ ਹੋਵੇ ਉਹਨਾਂ ਦੇ ਅੱਗੇ ਕੋਈ ਨਾ ਕੋਈ ਏਦਾਂ ਦੀ ਸਥਿਤੀ ਪੈਦਾ ਹੋ ਜਾਂਦੀ ਆ, ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਫਿਰ ਲੱਭ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਆਪੇ ਹੀ ਬਹਾਨੇ ਬਣਾ ਦਿੰਦੇ ਆ, ਭਾਵੇਂ ਦੁੱਖ ਦੇ ਬਣਾਉਣ, ਸੁੱਖ ਦੇ ਬਣਾਉਣ, ਜਿਵੇਂ ਤਿਵੇਂ ਮਰਜ਼ੀ ਆਪਦਾ ਨਾਮ ਜਪਾ ਲੈਂਦੇ ਆ। ਦੂਜੀ ਗੱਲ ਇਹ ਸਮਝ ਦੇ ਵਿੱਚ ਆਉਂਦੀ ਹੈ ਵੀ ਜਿਹੜੀ ਸੁੱਖਣਾ ਪੱਕੇ ਤੌਰ ਤੇ ਹੀ ਸਾਨੂੰ ਗੁਰੂ ਚਰਨਾਂ ਦੇ ਨਾਲ ਜੋੜ ਦੇਵੇ, ਫਿਰ ਉਹ ਸੁੱਖਣਾ ਸੁੱਖ ਕੇ ਪਾਠ ਕਰਨਾ ਤਾਂ ਮਾੜੀ ਗੱਲ ਨਹੀਂ ਨਾ। ਹਾਂ, ਜਿਹੜਾ ਆਪਾਂ ਸੌਦਾ ਕਰਦੇ ਆ ਕਿ ਬਾਬਾ ਜੀ ਜੇਕਰ ਤੁਸੀਂ ਮੇਰੇ ਮਨ ਦੀ ਆਹ ਇੱਛਾ ਪੂਰੀ ਕਰ ਦਿੱਤੀ ਫਿਰ ਮੈਂ ਪਾਠ ਕਰਾਂਗਾ, ਇਹ ਤਾਂ ਸੌਦਾ ਹੈ, ਇਹ ਗਲਤ ਗੱਲ ਆ, ਏਦਾਂ ਨਹੀਂ ਕਰਨਾ ਚਾਹੀਦਾ। ਇੱਕ ਤਾਂ ਪਹਿਲਾਂ ਹੀ ਸੌਦਾ ਕਰਦੇ ਆ ਵੀ ਜੇ ਤੁਸੀਂ ਮੇਰੇ ਮਨ ਦੀ ਇੱਛਾ ਪੂਰੀ ਕੀਤੀ ਮੈਂ ਤਾਂ ਪਾਠ ਕਰਨੇ ਆ। ਜੇ ਇੱਛਾ ਪੂਰੀ ਹੋ ਗਈ ਫਿਰ ਔਖੇ ਸੌਖੇ ਪਾਠ ਕਰ ਲੈਣਗੇ, ਜੇ ਨਹੀਂ ਇੱਛਾ ਪੂਰੀ ਹੋਈ ਤਾਂ ਫਿਰ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ। ਪਰ ਸੰਗਤ ਜੀ, ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਜਦੋਂ ਅਸੀਂ ਸੱਚੇ ਮਨ ਦੇ ਨਾਲ ਪੂਰੇ ਭਰੋਸੇ ਦੇ ਨਾਲ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜਦੇ ਆ ਨਾ, ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਆ, ਸਾਡੇ ਮੂੰਹੋਂ ਮੰਗੀਆਂ ਮੁਰਾਦਾਂ ਵੀ ਪੂਰੀਆਂ ਕਰਦੇ ਆ ਤੇ ਆਪਣੀ ਮਰਜ਼ੀ ਦੇ ਨਾਲ ਆਪਣੀ ਖੁਸ਼ੀ ਦੇ ਨਾਲ ਵੀ ਸਾਨੂੰ ਬਹੁਤ ਕੁਝ ਦਿੰਦੇ ਆ। ਇਸ ਕਰਕੇ ਨਾ ਸੰਗਤ ਜੀ, ਭਾਵੇਂ ਮਨ ਦੀ ਇੱਛਾ ਪੂਰੀ ਹੋਵੇ ਚਾਹੇ ਨਾ ਹੋਵੇ, ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਕਿਉਂਕਿ ਜਿਨ੍ਹਾਂ ਦੇ ਮਨ ਦੀ ਇੱਛਾ ਪੂਰੀ ਹੋ ਗਈ ਉਹਨਾਂ ਨੇ ਤਾਂ ਚਲੋ ਮਨ ਦਾ ਸ਼ੁਕਰਾਨਾ ਕਰਨਾ ਹੀ ਕਰਨਾ। ਮਹਾਂਪੁਰਖ ਜੀ ਕਹਿੰਦੇ ਜਿਨ੍ਹਾਂ ਦੇ ਮਨ ਦੀ ਇੱਛਾ ਬਾਣੀ ਪੜ੍ਹਨ ਦੇ ਬਾਵਜੂਦ, ਅਰਦਾਸ ਬੇਨਤੀ ਪੂਰੀ ਕਰਨ ਦੇ ਬਾਵਜੂਦ ਵੀ ਪੂਰੀ ਨਹੀਂ ਹੋਈ, ਉਹ ਇਹ ਸੋਚ ਕੇ ਨਿਰਾਸ਼ ਨਾ ਹੋਵੋ ਕਿ ਮਹਾਰਾਜ ਨੇ ਮੇਰੀ ਸੁਣੀ ਨਹੀਂ। ਉਹ ਇਹ ਸੋਚ ਕੇ ਖੁਸ਼ ਹੋਵੋ ਕਿ ਸ਼ੁਕਰ ਆ ਮਹਾਰਾਜ ਨੇ ਮੇਰੀ ਸੁਣ ਲਈ।
ਜ਼ਰੂਰ ਉਹ ਚੀਜ਼ ਤੁਹਾਡੇ ਲਈ ਸਹੀ ਨਹੀਂ ਹੋਵੇਗੀ, ਇਸੇ ਕਰਕੇ ਉਹ ਚੀਜ਼ ਤੁਹਾਨੂੰ ਨਹੀਂ ਮਿਲੀ, ਤੁਹਾਡੇ ਮਨ ਦੀ ਉਹ ਇੱਛਾ ਪੂਰੀ ਨਹੀਂ ਹੋਈ। ਕਿਉਂਕਿ ਨਹੀਂ ਤਾਂ ਇਹ ਹੋ ਹੀ ਨਹੀਂ ਸਕਦਾ ਕਿ ਅਸੀਂ ਗੁਰੂ ਸਾਹਿਬ ਜੀ ਤੋਂ ਕੁਝ ਮੰਗੀਏ, ਉਹ ਸਾਨੂੰ ਦੇਣ ਨਾ। ਸਿਰਫ ਉਹੀ ਚੀਜ਼ਾਂ ਸਾਨੂੰ ਨਹੀਂ ਦਿੰਦੇ ਜਿਹੜੀਆਂ ਚੀਜ਼ਾਂ ਸਾਡੇ ਲਈ ਨੁਕਸਾਨਦੇਹ ਹੁੰਦੀਆਂ ਨੇ, ਜਿਹੜੀਆਂ ਚੀਜ਼ਾਂ ਸਾਨੂੰ ਦੁੱਖ ਦੇਣ ਵਾਲੀਆਂ ਹੁੰਦੀਆਂ। ਸੋ ਮਹਾਰਾਜ ਦੇ ਫੈਸਲਿਆਂ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈ। ਜੋ ਮਿਲਿਆ ਉਹਦੇ ਲਈ ਵੀ ਸ਼ੁਕਰਾਨਾ, ਜੋ ਨਹੀਂ ਮਿਲਿਆ ਉਹਦੇ ਲਈ ਸਬਰ, ਉਹਦੇ ਲਈ ਵੀ ਸ਼ੁਕਰਾਨਾ ਕਿ ਮਹਾਰਾਜ ਇਹਦੇ ਵਿੱਚ ਵੀ ਤੁਹਾਡੀ ਕੋਈ ਮੌਜ ਹੋਵੇਗੀ, ਮੇਰੀ ਕੋਈ ਭਲਾਈ ਹੋਵੇਗੀ। ਫਿਰ ਵੇਖਿਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੁੰਦੀ। ਸੋ ਮੁੱਕਦੀ ਗੱਲ ਇਹ ਆ ਵੀ ਜਿਹੜੀ ਸੁਖਣਾ ਸਾਨੂੰ ਸਾਡੇ guru ਦੇ ਨਾਲ, ਗੁਰਬਾਣੀ ਦੇ ਨਾਲ ਪੱਕੇ ਤੌਰ ਤੇ ਜੋੜ ਦੇਵੇ, ਉਹ ਸੁਖਣਾ ਸੁਖਣੀ ਤਾਂ ਬਹੁਤ ਚੰਗੀ। ਉਹ ਦੁੱਖ ਤਕਲੀਫ ਤੋਂ ਵਾਰੇ ਵਾਰੇ ਜਾਈਏ, ਉਹ ਇੱਛਾ ਤੋਂ ਵਾਰੇ ਵਾਰੇ ਜਾਈਏ ਜਿਹਨੇ ਸਾਨੂੰ guru ਦੇ ਨਾਲ ਜੋੜ ਦਿੱਤਾ। ਪਰ ਸਿਰਫ ਸੌਦਾ ਕਰਨਾ ਇਹ ਗਲਤ ਗੱਲ ਆ ਵੀ ਸਿਰਫ ਇੱਛਾ ਕਰਕੇ ਪਾਠ ਕੀਤਾ, ਜੇ ਇੱਛਾ ਪੂਰੀ ਹੋ ਗਈ ਤਾਂ ਔਖੇ ਸੌਖੇ ਓਨੇ ਦਿਨ ਪਾਠ ਕਰ ਲਿਆ, ਜੇ ਇੱਛਾ ਪੂਰੀ ਨਹੀਂ ਹੋਈ ਤਾਂ ਫਿਰ ਸੌ ਸੌ ਗਿਲੇ ਸ਼ਿਕਵੇ ਸ਼ਿਕਾਇਤਾਂ, ਇਦਾਂ ਨਹੀਂ। ਪੂਰੇ ਭਰੋਸੇ ਦੇ ਨਾਲ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜਨਾ ਹੈ। ਬਾਕੀ ਵਿਚਲੀ ਗੱਲ ਤਾਂ ਇਹੋ ਆ ਕਿ ਮਹਾਰਾਜ ਨੇ ਜਿਨ੍ਹਾਂ ਤੋਂ ਆਪਦਾ ਨਾਮ ਜਪਾਉਣਾ ਹੈ ਨਾ, ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਦੇ ਹੀ ਦੇਣਾ, ਉਹਨਾਂ ਨੇ ਆਪੇ ਹੀ ਮਨ ਦੇ ਵਿੱਚ ਫੁਰਨੇ ਪਾ ਦੇਣੇ ਹੁੰਦੇ ਆ।